ਉਹ ਆਪਣੇ ਨੂੰ ਆ ਅਸੀਂ ਇੱਕ ਆ ਵੀਰ ਜੀ ਹੁਣੇ ਫੜੇ ਆ ਇਹ ਆਪਣੇ ਬਲਾਵਲਾ ਐਪ ਵਾਲੇ ਆ ਨਮਾ ਸ਼ਹਿਰ ਜ਼ਿਲ੍ਹੇ ਤੋਂ ਅਸੀਂ ਸਾਰੇ ਆ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਜਿੰਨੇ ਵੀ ਆਪਣੇ ਆ ਵੀਰ ਭਰਾ ਖੜੇ ਆ ਟੈਕਸੀਆਂ ਵਾਲੇ ਸਾਰੇ ਪਰਮਿਟ ਵਾਲੀਆਂ ਗੱਡੀਆਂ ਆ ਟੈਕਸ ਭਰਦੇ ਆ ਰੋਡ ਟੈਕਸ ਪਛੰਦੇ ਦਾ ਸਾਰਾ ਕੁਝ ਦੇ ਕੇ ਆਪਣਾ ਕਾਰੋਬਾਰ ਕਰਕੇ ਆਪਣੇ ਟੱਬਰ ਪਰਿਵਾਰ ਬੱਚੇ ਪਾਲ ਰਹੇ ਆ ਠੀਕ ਹੈ ਜੀ ਤੇ ਕੁਛ ਇਹਨਾਂ ਵਰਗੇ ਜਿਹੜੇ ਵੀਰ ਆ ਉਹ ਘਰੇਲੂ ਗੱਡੀਆਂ ਦੇ ਨਾਲ ਨੂੰ ਜਮੈ ਟੈਕਸੀ ਦਾ ਕੰਮ ਹੱਲੇ ਨਾਲ ਕਰਦੇ ਪਏ ਆ ਉਹ ਅੱਜ ਇਹਨਾਂ ਨੂੰ ਫੜਿਆ ਆ ਆ ਚਲਾਨ ਇਹਨਾਂ ਦਾ ਕਰਾਤਾ ਆ ਜੀ ਠੀਕ ਹੈ ਤੇ ਅਸੀਂ ਬੇਨਤੀ ਕਰਦੇ ਆ ਆਪਣੇ ਸਾਰੇ ਵੀਰਾਂ ਨੂੰ ਤੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਵਾਰੀ ਇਕੱਠਨੇ ਹੋ ਕੇ ਇੱਦਾਂ ਦੇ ਬੰਦੇ ਨੂੰ ਨੱਥ ਪਾਓ ਚਾਜਣਾ ਜਿਹੜਾ ਠੋਕ ਕੇ ਚਲਾਨ ਕਰਾਉ ਗੱਡੀਆਂ ਬੌਂਡ ਕਰਾਓ ਇਹ ਤਾਂ ਟੈਕਸੀ ਵਾਲਾ ਕੱਤਾ ਬਚਣਾ ਆ ਨਹੀਂ ਤਾਂ ਵੀਰਾ ਸਾਰਾ ਕੰਮ ਤਬਾਹ ਹੋ ਜਾਣਾ ਭੁੱਖੇ ਮਨ ਦੇ ਕੰਗਾਰਦੇ ਖੜੇ ਆ ਬੰਦੇ ਉਹ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਸਾਰੇ ਬੰਦੇ ਸੁਚੇਤ ਹੋ ਕੇ ਇੱਦਾਂ ਦੇ ਬੰਦਿਆਂ ਨੂੰ ਨੱਥ ਪਾਓ ਪਾਸੇ ਗਾਜੀ ਸਾਰਿਆਂ ਨੂੰ ਆ ਲਓ ਜੀ ਪਾਜੀ ਆ ਤੁਹਾਡਾ ਗੇਰ ਆਹ ਬੰਦਾ ਦੇਖ ਲਓ ਜੀ ਕਿੰਦੀ ਆ ਕੱਲ ਜਿਉਂਗਾ ਮੈਨੂੰ ਕੁੱਤੇ ਆ ਮਾਰਿਆ ਜਿਹੜਾ ਖੜੇ ਆ ਉਹਦੇ ਨਾਲ ਜੋਦੇ ਪੈਰ ਨਹੀਂ ਉਹਦੇ ਨਾਲ ਖੰਦ ਨਹੀਂ ਆਸਨਾ ਨਹੀਂ ਆ ਬੜੋ ਤੁਸੀਂ ਆ ਵੀਡੀਓ ਬਣਾ ਵੀਡੀਓ ਬਣਾ ਠੀਕ ਹੈ آپ آپ اس کا دکھاؤ مرا ایک منٹ نہیں سارا ساری جانے نہیں دیں گے سارا ہم میری بات تو سن لو بلکل نہیں سارا آپ نا نوکری کی بات ہے نوکری کی بات ہے وہی تو ہے آپ سربیس بڑے بندے آپ یہ کام کر رہے ہو تو ہم ٹیکسیاں لے کیا کریں گے گیارہ سو روپے میں دلی کے لیے گاڑی لے کے جا رہے ہو ٹھیک ہے نہیں آپ سر آپ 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 بہن چیک کراؤ بہن چیک کراؤ کتنی ریٹ لگائی ہے آپ نے ہاں سکندر بھائی بیٹھ ادھر ادھر اندر بیٹھ بھائی نا

ہزار ہم یہی کر رہے چار پانچ دن سے ابھی آپ افسر بندے ہیں نہیں تو ابھی ہم ڈنڈا پھیر رہے جو بھی ایسے بندہ آ رہا ہے جی پنجاب کے لڑکوں کے لیے میں آپ کو گورنمنٹ تنخواہ نہیں دیتی آپ کو تنخواہ دیتی ہے آپ کو ٹی پی ٹی ہے کتنا کچھ ملتا ملتا نہیں ملتا جس نے ٹیکسی والے کو ہمارے کو وامی سواری ہے ہمارے کو گاڑی گیارہ سو میں مل گئی جہاں سے دلّی کے لیے ਤੁਸੀਂ ਹਮ ਟੈਕਸੀ ਕਿਉਂ ਕਰੇਗੇ 3500 ਮੇ 4000 ਮੇ ਸਾਰਾ ਆਪਣੇ ਭਾਈ ਵੀ ਹੈ ਤਾਂ ਉਹ ਲੋ ਇਹ ਗੱਡੀ ਹੈ ਜੀ ਫੋਰਡ ਦੀ ਫੀਗੋ ਈਵੀ 10 ਡੀ ਐਲ 80 ਇਹ ਗੱਡੀਆਂ ਚੱਲ ਰਹੀਆਂ ਜੀ ਬਲਾ ਬਲਾ ਤੇ ਤੇ ਦੇਖੋ ਤੁਸੀਂ ਇਹ ਮੁਲਾਜ਼ਮ ਨੇ ਮੁਲਾਜ਼ਮ ਰੇਲਵੇ ਦੇ ਰੇਲਵੇ ਦੇ ਮੁਲਾਜ਼ਮ ਨੇ ਰੇਲਵੇ ਦੇ ਮੁਲਾਜ਼ਮ ਹੋਣ ਦੇ ਨਾਤੇ ਟੈਕਸੀ ਇਲੈਗਲ ਚਲਾ ਰਹੇ ਨੇ ਗੋਲਾ ਬਲਾ ਐਪ ਤੇ ਠੀਕ ਹੈ ਜੀ 120 ਰੁਪਏ ਸਵਾਰੀ ਕਰ ਸਵਾਰੀ ਚੰਡੀਗੜ੍ਹ 120 ਰੁਪਏ ਰੇਲਵੇ ਦੇ ਵਿੱਚ ਇੱਕ ਗੱਲ ਤੁਹਾਨੂੰ ਬਾਜੀ ਇਹ ਰੇਲਵੇ ਵਿੱਚ ਹੋ ਰਹੀ ਹੈ ਨਹੀਂ ਬਾਜੀ ਇੱਕ ਮਿੰਟ ਦੇਖੋ ਤੁਸੀਂ ਮਾੜਾ ਯਾਰ ਜਿਹੜਾ ਬਰਾਹਮਣੀ ਹੈ ਬਾਜੀ ਇੱਕ ਮਿੰਟ ਬਾਜੀ ਜੇ ਤੁਹਾਨੂੰ ਜਾਣ ਕੇ ਪੇਰੇ ਆਣੀ ਤੁਹਾਨੂੰ ਪਤਾ ਕਿ ਅਸੀਂ ਕਿੰਨੇ ਚਿਰ ਪਾਲਨੇ ਆ ਰੇਲਵੇ ਵਿੱਚ ਮੁਲਾਜ਼ਮਾਂ ਭਾਈ ਸਾਹਿਬ ਹਣੀ ਠੀਕ ਹੈ 1 ਲੱਖ 1.5 ਲੱਖ ਰੁਪਏ ਦਰਖਾ ਲੈਂਦੇ ਆ ਔਰ ਸਰਕਾਰ ਨੂੰ ਜਿਹੜੀਆਂ ਪੀੜੀਆਂ ਬਲੇਟਾਂ ਵਾਲੀਆਂ ਲੱਗੀਆਂ ਟੈਕਸ ਭੇ ਕਰਦੀਆਂ ਉਹ ਮੁੱਖੇ ਮਾਰ ਲੱਗੇ ਹੋਆ ਔਰ 120 ਰੁਪਏ ਨੂੰ ਚੰਡੀਗੜ੍ਹ ਨੂੰ ਸਵਾਰੀ ਲੈ ਕੇ ਜਾਂਦੇ ਜੀ ਇੱਥੋਂ ਦੱਸੋ ਮੈਨੂੰ ਕਿੱਥੇ ਦਾ ਹੋ ਗਿਆ ਹੈ ਵੇਖੋ ਜੀ ਬਹੁਤ ਮਾੜੀ ਗੱਲ ਹੈ ਸਮੇਂ ਦੇ ਅਨਸਾਰ ਬਹੁਤ ਮਾੜੀ ਗੱਲ ਹੈ ਟੈਕਸ ਭੇ ਕਰਨ ਵਾਲੇ ਬੰਦੇ ਬਿਲਕੁਲ ੁੱਥੇ ਮਾਰੇ ਜੀ ਤੁਹਾਡੀ ਕਿਹਦਾ ਹੋ ਗਿਆ ਪੀਸਾ ਤੋਂ ਹੋਰ ਆਣੀਆਂ ਇਹਦੇ ਕਈ ਖਰਚੇ ਰੁਕੇ ਹੋਏ ਨੇ ਸਾਰੇ ਚੱਕਣੇ ਸਾਰੇ ਠੀਕ ਹੈ ਜੀ ਸੋਏ ਬੰਦੇ ਇੰਡੀਆ ਜੇ ਵਿੱਚ ਮੈਚ ਹੋ ਰਿਹਾ ਹੋ ਗਿਆ ਆ ਰਹੇ ਬਿਲਕੁਲ ਇੱਥੇ ਕੰਮ ਹੋ ਰਿਹਾ 3 ਪ੍ਰਾਈਵੇਟ ਨੰਬਰ ਗੱਡੀ ਹੈ ਰੇਲਵੇ ਰੇਲਵੇ ਨਾ ਪ੍ਰਾਈਵੇਟ ਨੰਬਰ ਗੱਡੀ ਆ ਜੀ ਇੰਡੀਅਨ ਰੇਲਵੇ ਦੇਖੋ ਸਰਕਾਰੀ ਜੋਬ ਦੇ ਹੁੰਦੇ ਹੋਏ ਇਹ ਬੰਦੇ 120 ਰੁਪਏ ਨੂੰ ਕੰਮ ਕਰ ਰਹੇ ਨੇ। ਸੋ ਦੇਖੋ ਕਿੰਨੀ ਦਰ ਸ਼ਰਮਨਾਕ ਗੱਲ ਹੈ। ਸ਼ਰਮਨਾਕ ਗੱਲ ਹੈ ਕਿ ਗੌਰਮੈਂਟ ਨੂੰ ਟੈਕਸ ਦੇਣ ਵਾਲੀਆਂ ਗੱਡੀਆਂ ਅੱਜ ਗੌਰਮੈਂਟ ਨੂੰ ਟੈਕਸ ਦੇਣ ਵਾਲੀਆਂ ਗੱਡੀਆਂ BB01 ਠੀਕ ਹੈ ਜੀ ਬਿਲਕੁਲ ਵਿਹਲੀਆਂ ਖੜੀਆਂ ਸਟੈਂਡਾਂ ਤੇ। ਸੋ ਸਾਡੇ ਬੱਚੇ 30 ਤੋਂ 1 ਬੰਦੇ ਨੇ। ਨਹੀਂ ਕੱਢ ਹੀ ਜਾਣਾ। 12000 ਰੁਪਏ ਰੇਟ ਸਾਡਾ। ਉਹ ਦੇਖ ਲਓ ਤੁਸੀਂ ਕੱਢ ਹੀ ਜਾਣਾ। ਹਨੂ ਲੋੜਿਆ ਗੱਲ ਕੰਮ ਕਰਨਾ। ਤੁਸੀਂ ਭਾਈ ਠੱਗੇ ਕਰਤਾ ਮਾਰੀ। ਅੱਗੇ ਗੱਲ ਮੌਰੀ ਸਸਿਗਾੜੀ ਸਾਰੇ ਟੈਕਸੀ ਵੀਰ ਭਰਾਵਾਂ ਨੂੰ ਆਪਣੇ ਨੂੰ ਆ ਅਸੀਂ ਇੱਕ ਆ ਵੀਰ ਜੀ ਉਹ ਨਹੀਂ ਫੜੇ ਆ ਇਹ ਆਪਣੇ ਬਲਾਬਲਾ ਐਪ ਵਾਲੇ ਆ ਨਮਾ ਸ਼ਹਿਰ ਜ਼ਿਲ੍ਹੇ ਤੋਂ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਜਿੰਨੇ ਵੀ ਆਪਣੇ ਵੀਰ ਭਰਾ ਖੜੇ ਆ ਟੈਕਸੀਆਂ ਵਾਲੇ ਸਾਰੇ ਪਰਮਟ ਵਾਲੀਆਂ ਗੱਡੀਆਂ ਆ ਟੈਕਸ ਭਰਦੇ ਆ ਰੋਡ ਟੈਕਸ ਪੰਜ ਸੱਤ ਸਾਰਾ ਕੋ ਦੇ ਕੇ ਆਪਣਾ ਕਾਰੋਬਾਰ ਕਰਕੇ ਆਪਣੇ ਟੱਬਰ ਪਰਿਵਾਰ ਬੱਚੇ ਪਾਲ ਰਹੇ ਆ ਠੀਕ ਹੈ ਜੀ ਤੇ ਕੋਸ਼ਕੇ ਨਾਲ ਵਰਗੇ ਜਿਹੜੇ ਵੀਰਿਆ ਉਹ ਟਰੈਲੂ ਗੱਡੀਆਂ ਦੇ ਟੈਕਸੀ ਦਾ ਕੰਮ ਹਨਲੇ ਨਾਲ ਕਰਦੇ ਪਏ ਆ ਉਹ ਅੱਜ ਇਹਨਾਂ ਨੂੰ ਫੜਿਆ ਆ ਆ ਚਲਾਨ ਇਹਨਾਂ ਦਾ ਕਰਾਤਾ ਆ ਜੀ ਠੀਕ ਹੈ ਤੇ ਅਸੀਂ ਬੇਨਤੀ ਕਰਦੇ ਆ ਆਪਣੇ ਸਾਰੇ ਵੀਰਾਂ ਨੂੰ ਤੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਵਾਰੀ ਇਕੱਠਨੇ ਹੋ ਕੇ ਇਦਾਂ ਦੇ ਬੰਦੇ ਨੂੰ ਨੱਥ ਪਾਓ ਚਾਜਰਾਂ ਜਿਹਾ ਠੋਕ ਕੇ ਚਲਾਨ ਕਰਾਓ ਗੱਡੀਆਂ ਬੌਂਡ ਕਰਾਓ ਤੇ ਤਾਂ ਟੈਕਸੀ ਵਾਲਾ ਕੱਤਾ ਬਚਣਾ ਆ ਨਹੀਂ ਤਾਂ ਵੀਰਾ ਸਾਰਾ ਕੰਮ ਤਬਾਹ ਹੋ ਜਣਾ ਭੁੱਖੇ ਮਨ ਦੇ ਗਕਾਰ ਤੇ ਖੜੇ ਆ ਬੰਦੇ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਸਾਰੇ ਬੰਦੇ ਸੁਚੇਤ ਹੋ ਕੇ ਇਦਾਂ ਦੇ ਬੰਦਿਆਂ ਨੂੰ ਰੋਕ ਪਾਓ ਸਾਸੀ ਗਾਲੀ ਸਾਰਿਆਂ ਨੂੰ ਆ ਲਓ ਜੀ ਭਾਜੀ ਆ ਤੁਹਾਡਾ ਗਿਫਟ ਆ ਬੰਦਾ ਦੇਖ ਲਓ ਜੀ ਚੰਗੀ ਆ ਇਹ ਕੱਲ ਜੀ ਬੰਦਾ ਮੈਨੂੰ ਕੁੱਤੇ ਆ ਮਾਰਿਆ ਜੀ ਆ ਖੜੇ ਆ ਸਾਸੀ ਤੇ ਜੋਦੇ ਪੈਰ ਨਹੀਂ ਉਹਨਾਂ ਨਾਲ ਖੰਦ ਨਹੀਂ سر ہماری بالکل ہی سر آپ نا نوکری کی بات ہے نوکری کی بات ہے تو آپ سروس والے بندے آپ یہ کام کر رہے ہو تو ہم ٹیکسیاں والے کیا کریں گے گیارہ سو روپے میں دلی کے لیے گاڑی لے کے جا رہے ہو ٹھیک ہے ਆ ਵੀ ਮੰਨ ਨੌਕਰੀ ਤੇ ਲਈ ਨਹੀਂ ਆਪ ਸਰ ਆ ਆ ਕੇ ਬਾਉਂਡ ਚੈੱਕ ਕਰਾਓ ਬਾਉਂਡ ਚੈੱਕ ਕਰਾਓ ਕਿੰਨੀ ਰੇਟ ਲਗਾਈ ਆਪਨੇ ਬੈਠੋ ਇੱਕ ਬਾਰ ਸਖੰਦਰભાઈ ਬੈਠ ਉਧਰ ਉਧਰ ਅੰਦਰ ਬੈਠ ਬਾਈ ਨਾਲ ਨਹੀਂ ਅੰਦਰ ਨਹੀਂ ਨਹੀਂ ਅੰਦਰ ਆ ਪਹਿਲੇ ਫੋਨ ਚੈੱਕ ਕਰਾਓ

या हमारा आपसे यही रिक्वेस्ट है कि आगे से आप कहीं भी ये काम मत करो हाथ जोड़ के विनती है हमारी ठीक है आपसे अगर आप सर अफसर बंदे ऐसा काम करोगे तो हमारा कैसे चलेगा सर ये बताइए 13 को भी आप उठा रहे, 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 रहे हो 14 को भी उठा रहे हो 15 को भी आप उठा रहे हो देखो तो आपके यहां कैंसिल लिखा हुआ है हां देखला कैंसिल लिखा है पहले चक्कर है यार ये अफसर बंदे है एक एक स्टार 80 80000 रुपए तनख्वाह दे रही सर रह आप लोगों को ठीक है जी وہ ہزار روپے کے تیل سے ہم یہی کر رہے ہیں چار پانچ دن سے ابھی آپ افسر بندے ہیں نہیں تو ابھی ہم ڈنڈا پھیر رہے جو بھی ایسے بندہ آ رہا جی پنجاب کے لڑکوں کے لیے بھرتی تھی میں مانتا ہوں سر بات مانتا ہوں لیکن آپ کو گورنمنٹ تنخواہ نہیں دیتی نہیں دیتی ہے صحیح کہہ آپ کو تنخواہ دیتی ہے آپ کو ٹی ٹی پی کتنا کچھ ملتا ملتا نہیں ملتا جس نے ٹیکسی والے کو ہمارے کو وامی سواری ہے ہمارے کو گاڑی گیارہ سو میں مل گئی جہاں سے دلی کے لیے ਤੋ ਹਮ ਟੈਕਸੀ ਕਿਉਂ ਕਰੇਗੇ 3500 ਮੇ 4000 ਮੇ ਸਾਰਾ ਆਪਣੇ ਭਾਈ ਵੀ ਹੈ ਤਾਂ ਉਹ ਲੋ ਜੇ ਗੱਡੀ ਆ ਜੀ ਫੋਰਡ ਦੀ ਫੀਗੋ ਟੀਵੀ 10 ਡੀ ਐਲ 3080 ਇਹ ਗੱਡੀਆਂ ਚੱਲ ਰਹੀਆਂ ਜੀ ਬਲਾ ਬਲਾ ਤੇ ਤੇ ਦੇਖੋ ਤੁਸੀਂ ਇਹ ਮੁਲਾਜ਼ਮ ਨੇ ਮੁਲਾਜ਼ਮ ਰੇਲਵੇ ਦੇ ਰੇਲਵੇ ਦੇ ਮੁਲਾਜ਼ਮ ਨੇ ਸ਼ੋਰ ਰਹਿ ਰਿਹਾ ਹੈ ਮਹੱਲਾ ਨੂੰ ਗੋਲਡੀ ਰੇਲਵੇ ਦੇ ਮੁਲਾਜ਼ਮ ਹੋਣ ਦੇ ਨਾਤੇ ਟੈਕਸੀ ਇਲੈਗਲ ਚਲਾ ਰਹੇ ਨੇ ਬਲਾ ਬਲਾ ਐਪ ਤੇ ਠੀਕ ਹੈ ਜੀ 120 ਰੁਪਏ ਸਵਾਰੀ ਪਰ ਸਵਾਰੀ ਚੰਡੀਗੜ੍ਹ ਫਿਰ ਕੋਈ ਟਿਕਾਣਾ ਨਿਕਲ ਨਾ ਕੋਈ ਪੰਜਾਬ ਰੇਲਵੇ ਦੇ ਵਿੱਚ ਨੋਕਲ ਮਾ ਇਹ ਕਰਦੇ ਇੱਕਮ ਨਾਲ ਸੁਣੋ ਬਾਜੀ ਇਹ ਰੇਲਵੇ ਵਿੱਚ ਨਹੀਂ ਨਹੀਂ ਬਾਜੀ ਇੱਕ ਮਿੰਟ ਇੱਧਰ ਦੇਖੋ ਤੁਸੀਂ ਮਾੜਾ ਯਾਰ ਜਿਹੜਾ ਬਰਾਹਮਣੀ ਹੈ ਬਾਜੀ ਆਈਏ ਇੱਕ ਮਿੰਟ ਬਾਜੀ ਜੇ ਤੁਹਾਨੂੰ ਥਾਂ ਜੇ ਫੇਰੇ ਆਣੀ ਤੁਹਾਨੂੰ ਪਤਾ ਵੀ ਅਸੀਂ ਪਤਾ ਕਿੱਤਾ ਪਾਲਨੇ ਆ ਰੇਲਵੇ ਵਿੱਚ ਮੁਲਾਜ਼ਮਾ ਭਾਈ ਸਾਹਿਬ ਹੁਣੀ ਠੀਕ ਹੈ ਜੀ 1 ਲੱਖ 1.5 ਲੱਖ ਰੁਪਏ ਤਰਸਾ ਲੈਂਦੇ ਆ ਔਰ ਸਰਕਾਰ ਨੂੰ ਜਿਹੜੀਆਂ ਬੀੜੀਆਂ ਬਲੇਟਾਂ ਵਾਲੀਆਂ ਜਿਹੜੀਆਂ ਟੈਕਸ ਪੇ ਕਰਦੀਆਂ ਉਹਨੂੰ ਖੇ ਮਰ ਲੱਗੇ ਹੋਆ ਔਰ 120 ਰੁਪਏ ਨੂੰ ਚੰਡੀਗੜ੍ਹ ਨੂੰ ਸਵ ਹੋ ਗਿਆ ਇਹ ਕੋਜੀ ਬਹੁਤ ਮਾੜੀ ਗੱਲ ਹੈ ਸਮੇਂ ਦੇ ਅਨਸਾਰ ਬਹੁਤ ਮਾੜੀ ਗੱਲ ਹੈ ਟੈਕਸ ਪੇ ਕਰਨ ਵਾਲੇ ਬੰਦੇ ਬਿਲਕੁਲ ਭੁੱਖੇ ਪਾ ਰਹੇ ਨੇ ਤੁਹਾਡੀ ਬੱਚੇ ਉਹਨਾਂ ਦੇ ਹੋ ਕੇ ਨਾ 30 ਤੋਂ ਕਈ ਖਰਚੇ ਰੁਕੇ ਹੋਏ ਨੇ ਸਹੀ ਚੱਕੜੀਆਂ ਸਾਰੇ ਸੋਏ ਬੰਦੇ ਡੀਏਜ ਵਿੱਚ ਬੈਠੇ ਹੋ ਰਹੇ ਬਿਲਕੁਲ ਇਲੀਜੀਟ ਕੰਮ ਹੋ ਰਿਹਾ 3 ਪ੍ਰਾਈਵੇਟ ਨੰਬਰ ਗੱਡੀ ਹੈ ਰੇਲਵੇ ਰੇਲਵੇ ਨਾ ਪ੍ਰਾਈਵੇਟ ਨੰਬਰ ਗੱਡੀ ਹੈ ਜੀ ਇੰਡੀਅਨ ਰੇਲਵੇ ਦੇਖੋ ਸਰਕਾਰੀ ਜੋਬ ਦੇ ਹੁੰਦੇ ਹੋਏ ਇਹ ਬੰਦੇ 120 ਰੁਪਏ ਨੂੰ ਕੰਮ ਕਰ ਰਹੇ ਨੇ ਸੋ ਦੇਖੋ ਕਿੰਨੀ ਦਰ ਸ਼ਰਮਨਾਕ ਗੱਲ ਹੈ ਸ਼ਰਮਨਾਕ ਗੱਲ ਹੈ ਕਿ ਗੌਰਮੈਨੂੰ ਟੈਕਸ ਦੇਣ ਵਾਲੀਆਂ ਗੱਡੀਆਂ ਅੱਜ ਗੌਰਮੈਨੂੰ ਟੈਕਸ ਦੇਣ ਵਾਲੀਆਂ ਗੱਡੀਆਂ BB01 ਠੀਕ ਹੈ ਜੀ ਬਿਲਕੁਲ ਵੇਹਲੀਆਂ ਖੜੀਆਂ ਸਟੈਂਡਾਂ ਤੇ ਸੋ ਸਾਡੇ ਬੱਚੇ ਜਿੱਸਾਂ ਤੋਂ ਵੰਦੇ ਨੇ ਨਹੀਂ ਸਾਡੀ ਜਾਣਾ 12000 ਰੁਪਏ ਰੇਟ ਦਾ ਉਹ ਦੇਖ ਲਓ ਅੱਧੀ ਗੱਲ ਹੀ ਜਾਣਾ ਹਨੂ ਲੋੜ ਹੈ ਕੰਮ ਆਉਣਾ ਤੁਸੀਂ ਭਾਈ ਬੱਚੇ ਸ਼ਰਤਾਂ ਦਿੱਤਾ ਮਰੀ ਨੌਰੀ ਸਾਸੀ ਗਾੜੀ ਸਾਰੇ ਟੈਕਸੀ ਵੀਰ ਭਰਾਵਾਂ ਨੂੰ ਆਪਣੇ ਨੂੰ ਆ ਅਸੀਂ ਇੱਕ ਆ ਵੀਰ ਜੀ ਹੁਣੇ ਫੜੇ ਆ ਇਹ ਆਪਣੇ ਬਲਾਬਲਾ ਐਪ ਵਾਲੇ ਆ ਨਮਾ ਸ਼ਹਿਰ ਜ਼ਿਲ੍ਹੇ ਤੋਂ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਜਿੰਨੇ ਵੀ ਆਪਣੇ ਵੀਰ ਭਰਾ ਖੜੇ ਆ ਟੈਕਸੀਆਂ ਵਾਲੇ ਸਾਰੇ ਪਰਮਿਟ ਵਾਲੀਆਂ ਗੱਡੀਆਂ ਆ ਟੈਕਸ ਭਰਦੇ ਆ ਰੋਡ ਟੈਕਸ ਪਛੰਦੇ ਦੇ ਸਾਰਾ ਕੋ ਦੇ ਕੇ ਆਪਣੇ ਕਾਰੋਬਾਰ ਕਰਕੇ ਆਪਣੇ ਟੱਬਰ ਪਰਿਵਾਰ ਬੱਚੇ ਪਾਲ ਰਹੇ ਆ ਠੀਕ ਹੈ ਜੀ ਤੇ ਕੋਸ਼ਕੇ ਨਾਲ ਵਰਗੇ ਜਿਹੜੇ ਵੀਰ ਆ ਉਹ ਟਰੈਲੂ ਗੱਡੀਆਂ ਦੇ ਟੈਕਸੀ ਦਾ ਕੰਮ ਥੱਲੇ ਨਾਲ ਕਰਦੇ ਪਏ ਆ ਉਹ ਅੱਜ ਇਹਨਾਂ ਨੂੰ ਫੜਿਆ ਆ ਆ ਚਲਾਨ ਇਹਨਾਂ ਦਾ ਕਰਾਤਾ ਆ ਜੀ ਠੀਕ ਹੈ ਤੇ ਅਸੀਂ ਬੇਨਤੀ ਕਰਦੇ ਆ ਆਪਣੇ ਸਾਰੇ ਵੀਰਾਂ ਨੂੰ ਤੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਵਾਰੀ ਇਕੱਠਨੇ ਹੋ ਕੇ ਇੱਦਾਂ ਦੇ ਬੰਦੇ ਨੂੰ ਨੱਥ ਪਾਓ ਚਾਜਣਾ ਜਿਹੜਾ ਠੋਕ ਕੇ ਚਲਾਨ ਕਰਾਉ ਗੱਡੀਆਂ ਬੌਂਡ ਕਰਾਓ ਤੇ ਤਾਂ ਟੈਕਸੀ ਵਾਲਾ ਕਿੱਤਾ ਬਚਣਾ ਆ ਨਹੀਂ ਤਾਂ ਵੀਰਾਂ ਸਾਰਾ ਕੰਮ ਤਬਾਹ ਹੋ ਜਣਾ ਭੁੱਖੇ ਮਨ ਦੇ ਗੰਗਾਰ ਤੇ ਖੜੇ ਆ ਬੰਦੇ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਸਾਰੇ ਬੰਦੇ ਸੁਚੇਤ ਹੋ ਕੇ ਇੱਦਾਂ ਦੇ ਬੰਦਿਆਂ ਨੂੰ ਰੱਤ ਪਾਓ ਸਾਸੀ ਗਾਜੀ ਸਾਰਿਆਂ ਨੂੰ ਆ ਲਓ ਜੀ ਭਾਜੀ ਆ ਤੁਹਾਡਾ ਗਿਆ ਆ ਬੰਦਾ ਦੇਖ ਲੋ ਜੀ ਚੰਗੀ ਆ ਕੱਲ੍ਹ ਜਿ ਕਹੂੰਗਾ ਮੈਨੂੰ ਕੁੱਤੇ ਆ ਮਾਰਿਆ ਇੱਥੇ ਆ ਖੜੇ ਆ ਸਾਸੀ ਜੀ ਜੋ ਦੇ ਪੈਰ ਨਹੀਂ ਉਹਦੇ ਨਾਲ ਕੰਦ ਨਹੀਂ سر ہماری بالکل آپ نا نوکری کی بات ہے نوکری کی بات ہے آپ سروس والے بندے آپ یہ کام کر رہے ہو تو ہم ٹیکسیاں والے کیا کریں گے گیارہ سو روپے میں دلی کے لیے گاڑی لے کے جا رہے ہو ٹھیک ہے ਆਪ ਵੀ ਮੰਨ ਨੌਕਰੀ ਚਲੀ ਜਾਏਗੀ ਨਹੀਂ ਆਪ ਸਰ ਆ ਆ ਆ ਫੋਨ ਚੈੱਕ ਕਰਾਓ ਫੋਨ ਚੈੱਕ ਕਰਾਓ ਕਿੰਨੀ ਰੇਟ ਲਗਾਈ ਆਪ ਨੇ ਹਾਂ ਇੱਕ ਵਾਰ ਸਿਕੰਦਰ ਭਾਈ ਬੈਠ ਉਧਰ ਉਧਰ ਅੰਦਰ ਬੈਠ ਬਾਈ ਨਾਲ ਨਹੀਂ ਅੰਦਰ ਨਹੀਂ ਨਹੀਂ ਅੰਦਰ ਆ ਪਹਿਲੇ ਫੋਨ ਚੈੱਕ ਕਰਾਓ

ہمارا ہماری آپ سے یہی ریکویسٹ ہے کہ اگے سے آپ کہیں بھی یہ کام مت کرو ہاتھ جوڑ کے بینتی ہے ہماری ٹھیک ہے آپ سے اگر آپ سر افسر بندے ایسا کام کرو گے تو ہمارا کیسے چلے گا سر یہ بتائیے 13 کو بھی آپ اٹھا رہے ہو 14 کو بھی اٹھا رہے ہو 15 کو بھی آپ اٹھا رہے ہو یہ دیکھو تو آپ کہہ رہے ہیں کینسل لکھا ہوا ہے ہاں دیکھ رہا ہوں کینسل لکھا ہے پہلے چکرے یار یہ افسر بندے ہے ایک ایک سٹار 80 8000 روپے تنخواہ دے رہی ہے سر آپ لوگوں کو ٹھیک ہے جی تو ہزار روپے کے تیل سے ہم یہی کر رہے ہیں چار پانچ دن سے ابھی آپ افسر بندے ہیں نہیں تو ابھی ہم ڈنڈا پھیر رہے جو بھی ایسے بندہ آ رہا ہے جی پنجاب کے لڑکوں کے لیے بھرتی تھی میں مانتا ہے سر مانتا ہوں لیکن آپ کو گورنمنٹ تنخواہ نہیں دیتی نہیں دیتی ہے صحیح کہہ آپ کو تنخواہ دیتی ہے آپ کو ٹی پی ٹی ہے کتنا کچھ ملتا ہے ملتا نہیں ملتا جس نے ٹیکسی والے کو ہمارے کو وامی سواری ہے ہمارے کو گاڑی گیارہ سو میں مل گئی جہاں سے دلی کے لیے ਤਹਮ ਟੈਕਸੀ ਕਿਉਂ ਕਰੇਗੇ 3500 ਮੇ 4000 ਮੇ ਸਾਰਾ ਆਪਣੇ ਭਾਈ ਵੀ ਹੈ ਤਾਂ ਉਹ ਲੋ ਇਹ ਗੱਡੀ ਹੈ ਜੀ ਫੋਰਡ ਦੀ ਫੀਗੋ ਟੀਵੀ 10 ਡੀ ਐਲ 3080 ਇਹ ਗੱਡੀਆਂ ਚੱਲ ਰਹੀਆਂ ਜੀ ਬਲਾ ਬਲਾ ਤੇ ਤੇ ਦੇਖੋ ਤੁਸੀਂ ਇਹ ਮੁਲਾਜ਼ਮ ਨੇ ਮੁਲਾਜ਼ਮ ਰੇਲਵੇ ਦੇ ਰੇਲਵੇ ਦੇ ਮੁਲਾਜ਼ਮ ਨੇ ਰੇਲਵੇ ਦੇ ਮੁਲਾਜ਼ਮ ਹੋਣ ਦੇ ਨਾਤੇ ਟੈਕਸੀ ਇਲੈਗਲ ਚਲਾ ਰਹੇ ਨੇ ਫਲਾਬ ਲਾਇਪ ਤੇ ਠੀਕ ਹੈ ਜੀ 120 ਰੁਪਏ ਸਵਾਰੀ ਕਰ ਬਸਵਾਰੀ ਚੰਡੀਗੜ੍ਹ ਇਹਦੇ ਕੋਲ ਟਿਕਟਾ ਨਿਕਲ ਗਏ ਰੇਲਵੇ ਦੇ ਵਿੱਚ ਨੋ ਨਾ ਇਹ ਕਰਦੇ ਇੱਕ ਮਿੰਟ ਗੱਲ ਸੁਣੋ ਬਾਜੀ ਇਹ ਰੇਲਵੇ ਵਿੱਚ ਹੋ ਰਹੀ ਨਹੀਂ ਬਾਜੀ ਇੱਕ ਮਿੰਟ ਇੱਧਰ ਦੇਖੋ ਤੁਸੀਂ ਮਾੜਾ ਯਾਰ ਜਿਹੜਾ ਬਰਾਹਰੀ ਆ ਬਾਜੀ ਇੱਕ ਮਿੰਟ ਬਾਜੀ ਜੇ ਤੁਹਾਨੂੰ ਸਾਡੇ ਦੇਰੇ ਆਣੀ ਤੁਹਾਨੂੰ ਪਤਾ ਅਸੀਂ ਪੱਤਾ ਕਿੰਦਾ ਪਾਲਨੇ ਆ ਰੇਲਵੇ ਵਿੱਚ ਮੁਲਾਜ਼ਮਾਂ ਭਾਈ ਸਾਹਬੋਣੀ ਠੀਕ ਹੈ 1 ਲੱਖ ਡੇਢ ਲੱਖ ਰੁਪਏ ਦਰਸਾ ਲੈਂਦੇ ਆ ਔਰ ਸਰਕਾਰ ਨੂੰ ਜਿਹੜੀਆਂ ਪੀੜੀਆਂ ਪਲੇਟਾਂ ਵਾਲੀਆਂ ਲੱਗੀਆਂ ਟੈਕਸ ਪੇ ਕਰਦੀਆਂ ਉਹ ਮੁੱਖੇ ਮਰ ਲੱਗੇ ਹੋਆ ਔਰ 120 ਰੁਪਏ ਨੂੰ ਚੰਡੀਗੜ੍ਹ ਨੂੰ ਸਵਾਰੀ ਲੈ ਕੇ ਜਾਂਦੇ ਜੀ ਇੱਥੋਂ ਹੋ ਗਿਆ ਹੈ ਇਹ ਕੋਈ ਬਹੁਤ ਮਾੜੀ ਗੱਲ ਹੈ ਸਮੇਂ ਦੇ ਅਨਸਾਰ ਬਹੁਤ ਮਾੜੀ ਗੱਲ ਹੈ ਟੈਕਸ ਪੇ ਕਰਨ ਵਾਲੇ ਬੰਦੇ ਬਿਲਕੁਲ ਭੁੱਖੇ ਮਾਰੇ ਜੀ ਤੁਹਾਡੀ ਕੀ ਗੱਲ ਹੈ ਉਹਨਾਂ ਦੇ ਭੁੱਖੇ ਨਾਲ ਪੀਸਾ ਤੋਂ ਕਈ ਖਰਚੇ ਰੁਕੇ ਹੋਏ ਨੇ ਸਹੀ ਚੱਕਲੇ ਸਾਰੇ ਸੋਏ ਬੰਦੇ ਡੀਏਜੇ ਵਿੱਚ ਮੈਂ ਨਾ ਆ ਰਹੇ ਬਿਲਕੁਲ ਇੱਥੇ ਕੰਮ ਹੋ ਰਿਹਾ ਹੈ ਪ੍ਰਾਈਵੇਟ ਨੰਬਰ ਗੱਡੀ ਹੈ ਰੇਲਵੇ ਪ੍ਰਾਈਵੇਟ ਨੰਬਰ ਗੱਡੀ ਹੈ ਜੀ ਇੰਡੀਅਨ ਰੇਲਵੇ ਦੇਖੋ ਸਰਕਾਰੀ ਜੋਬ ਦੇ ਹੁੰਦੇ ਹੋਏ ਇਹ ਬੰਦੇ 120 ਰੁਪਏ ਨੂੰ ਕੰਮ ਕਰ ਰਹੇ ਨੇ। ਸੋ ਦੇਖੋ ਕਿੰਨੀ ਦਰ ਸ਼ਰਮਨਾਕ ਗੱਲ ਹੈ। ਸ਼ਰਮਨਾਕ ਗੱਲ ਹੈ ਕਿ ਗੌਰਮੈਂਟ ਨੂੰ ਟੈਕਸ ਦੇਣ ਵਾਲੀਆਂ ਗੱਡੀਆਂ ਅੱਜ ਗੌਰਮੈਂਟ ਨੂੰ ਟੈਕਸ ਦੇਣ ਵਾਲੀਆਂ ਗੱਡੀਆਂ BB01 ਠੀਕ ਹੈ ਜੀ ਬਿਲਕੁਲ ਵਿਹਲੀਆਂ ਖੜੀਆਂ ਸਟੈਂਡਾਂ ਤੇ। ਸੋ ਸਾਡੇ ਬੱਚੇ 30 ਤੋਂ ਵੰਜ ਗਏ। ਇਹ ਨਾ ਸਾਡੀ ਜਾਣਾ 12000 ਰੁਪਏ ਰੇਟ ਦਾ। ਉਹ ਦੇਖ ਲਓ ਤੁਸੀਂ ਕੱਲ ਹੀ ਜਾਣਾ। ਹਨੂ ਮੋੜਿਆ ਨਾਲ ਕੰਮ ਆਉਂਦਾ। ਤੁਸੀਂ ਭਾਈ ਥੋੜਾ ਸ਼ਰਮ ਕਰਤਾ। ਅੱਜ ਗੱਲ ਮੌਰੀ ਸਸਿਗਾਰੀ ਸਾਰੇ ਟੈਕਸੀ ਵੀਰ ਭਰਾਵਾਂ ਨੂੰ ਆਪਣੇ ਨੂੰ ਆ ਅਸੀਂ ਇੱਕ ਆ ਵੀਰ ਜੀ ਹੁਣੀ ਫੜੇ ਆ ਇਹ ਆਪਣੇ ਬਲਾਬਲਾ ਐਪ ਵਾਲੇ ਆ ਸਮਾਸ਼ੇਰ ਜ਼ਿਲ੍ਹੇ ਤੋਂ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਜਿੰਨੇ ਵੀ ਆਪਣੇ ਵੀਰ ਭਰਾ ਖੜੇ ਆ ਟੈਕਸੀਆਂ ਵਾਲੇ ਸਾਰੇ ਪਰਮਟ ਵਾਲੀਆਂ ਗੱਡੀਆਂ ਆ ਟੈਕਸ ਭਰਦੇ ਆ ਰੋਡ ਟੈਕਸ ਪੰਜਾਹ ਜਗ ਸਾਰਾ ਕੁਝ ਦੇ ਕੇ ਆਪਣਾ ਕਾਰੋਬਾਰ ਕਰਕੇ ਆਪਣੇ ਟੱਬਰ ਪਰਿਵਾਰ ਬੱਚੇ ਪਾਲ ਰਹੇ ਆ ਠੀਕ ਹੈ ਜੀ ਤੇ ਕੋਸ਼ਕੇ ਨਾਲ ਵਰਗੇ ਜਿਹੜੇ ਵੀਰਿਆ ਉਹ ਟਰੈਲੂ ਗੱਡੀਆਂ ਦੇ ਨਾਲ ਨਾਲ ਨੋਜਾ ਮੈਂ ਟੈਕਸੀ ਦਾ ਕੰਮ ਹੱਲੇ ਨਾਲ ਕਰਦੇ ਪਏ ਆ ਉਹ ਅੱਜ ਇਹਨਾਂ ਨੂੰ ਫੜਿਆ ਆ ਆ ਚਲਾਨ ਇਹਨਾਂ ਦਾ ਕਰਾਤਾ ਆ ਜੀ ਠੀਕ ਹੈ ਤੇ ਅਸੀਂ ਬੇਨਤੀ ਕਰਦੇ ਆ ਆਪਣੇ ਸਾਰੇ ਵੀਰਾਂ ਨੂੰ ਤੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਵਾਰੀ ਇਕੱਠਨੇ ਹੋ ਕੇ ਇਦਾਂ ਦੇ ਬੰਦੇ ਨੂੰ ਨਾth ਪਹੁੰਚਾ ਜਦਾਂ ਜਿਹੜਾ ਠੋਕ ਕੇ ਚਲਾਨ ਕਰਾਓ ਗੱਡੀਆਂ ਬੌਂਡ ਕਰਾਓ ਤੇ ਤਾਂ ਟੈਕਸੀ ਵਾਲਾ ਕੱਤਾ ਬਚਣਾ ਆ ਨਹੀਂ ਤਾਂ ਵੀਰਾਂ ਸਾਰਾ ਕੰਮ ਤਬਾਹ ਹੋ ਜਾਣਾ ਭੁੱਖੇ ਮਨ ਦੇ ਕਗਾਰ ਤੇ ਖੜੇ ਆ ਬੰਦੇ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਸਾਰੇ ਬੰਦੇ ਸचेਤ ਹੋ ਕੇ ਇਦਾਂ ਦੇ ਬੰਦਿਆਂ ਨੂੰ ਲੱਤ ਪਾਓ ਸਾਸੀ ਗਾਜੀ ਸਾਰਿਆਂ ਨੂੰ ਆ ਲਓ ਜੀ ਭਾਜੀ ਆ ਤੁਹਾਡਾ ਗੇਰ ਆ ਆ ਬੰਦਾ ਦੇਖੋ ਜੀ ਚਿੱਲੀ ਵਾਲਾ ਕੱਲ੍ਹ ਜਿਗੋਂਗਾ ਮੈਨੂੰ ਕੁੱਤੇ ਆ ਮਾਰਿਆ ਵੀਰਾਂ ਖੜੇ ਆ ਸਾਰੀ ਦਿਨ ਆ ਰਿਹਾ ਹੋਇਆ